ਕਿ ਸਭ ਤੋਂ ਪਹਿਲਾਂ ਸਾਡੇ ਤੋਂ ਮੈਂ ਖੁਦ ਸਰਪੰਚ ਸਾਹਿਬ ਨੂੰ ਬੁਲਾਇਆ ਸੀ ਔਰ ਇਹਨਾਂ ਤੋਂ ਪੁੱਛਿਆ, ਲਾਲੀ ਵੀਰ ਜੀ ਉਹਨਾਂ ਤੋਂ, ਕਿ ਮੈਂ ਤੁਹਾਡੇ ਆਪਣੇ ਪਰਸਨਲ ਫੰਡ ਦੇ ਵਿੱਚੋਂ ਪਿੰਡ ਨੂੰ ਇੱਕ ਛੋਟਾ ਮੈਰਿਜ ਪੈਲੇਸ ਬਣਾ ਕੇ ਦੇਣਾ ਚਾਹੁੰਦੀ ਹਾਂ, ਤਾਂ ਕਿ ਗਰੀਬ ਘਰਾਂ ਦੇ ਪਰਿਵਾਰਾਂ ਦੇ ਕੋਈ ਛੋਟੇ-ਮੋਟੇ ਫੰਕਸ਼ਨ ਹੈ, ਕੋਈ ਵਿਆਹ ਸ਼ਾਦੀ ਹੈ ਜਾਂ ਕਿਸੇ ਦਾ ਕੋਈ ਭੋਗ ਹੈ, ਖੁਸ਼ੀ ਦਾ ਜਾਂ ਗਮੀ ਦਾ, ਤੁਸੀਂ ਉੱਥੇ ਪਾ ਸਕੋ। ਸੋ ਮੈਨੂੰ ਸਾਰਿਆਂ ਨੇ ਮਿਲ ਕੇ ਉਧਰ ਜ਼ਮੀਨ ਦਿੱਤੀ ਔਰ ਕਮਿਊਨਿਟੀ ਹਾਲ ਜਿਹੜਾ ਅਸੀਂ ਬਣਾ ਕੇ ਤਿਆਰ ਕੀਤਾ ਪੱਚੀ ਲੱਖ ਰੁਪਏ ਦੀ ਲਾਗਤ ਦੇ ਨਾਲ, ਔਰ ਉਹਦੀ ਬਾਉਂਡਰੀ ਵਾਲ ਤੇ ਹੋਰ ਸਮਾਨ ਦੇ ਲਈ ਹੋਰ ਜ਼ਰੂਰਤ ਸੀਗੀ। ਪੰਜ ਲੱਖ ਰੁਪਏ ਦੀ ਗ੍ਰਾਂਟ ਮੈਂ ਹੁਣ ਹੋਰ ਦਿੱਤੀ ਹੈ ਤਾਂ ਕਿ ਉਹਨੂੰ ਕੰਪਲੀਟ ਕਰਕੇ ਅਸੀਂ ਤੁਹਾਡੇ ਸੇਵਾ ਦੇ ਵਿੱਚ ਉਹਨੂੰ ਸਪੁਰਦ ਕਰਵਾਈਏ। ਉਸ ਤੋਂ ਬਾਅਦ ਪਿੰਡ ਦੇ ਸਾਈਡ ਬਰਮਾ ਦਾ ਕੰਮ ਕਰਵਾਇਆ, ਬਹੁਤ ਸਾਰੇ ਟਰਾਂਸਫਾਰਮਰ ਸੀ। ਔਰ ਮੈਂ ਕਹੂੰਗੀ ਸਭ ਤੋਂ ਵੱਡੀ ਮੰਗ ਮੈਂ ਪਿੰਡ ਘੱਲ ਕਲਾਂ ਦੇ ਵਿੱਚ ਸੀਗੀ, ਮੇਰੇ ਨਾਲ ਕੰਮਾ ਬਾਈ ਜੀ ਹੋਣੀ ਵੀ ਸੀਗੇ, ਲਾਲੀ ਵੀਰ ਜੀ ਵੀ ਸੀ, ਪ੍ਰੀਤਮ ਵੀਰ ਜੀ ਵੀ ਸੀਗੇ ਔਰ ਸਾਡੇ ਸਰਪੰਚ ਸਾਹਿਬ ਸੁਖਚੈਨ ਸਿੰਘ ਜੀ ਵੀ ਸੀਗੇ ਔਰ ਕੁਝ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਉਸ ਵਕਤ ਆਏ ਔਰ ਉਹਨਾਂ ਨੇ ਇੱਕ ਮੰਗ ਰੱਖੀ ਮੇਰੇ ਕੋਲ ਕਿ ਮੈਡਮ, ਸਾਡਾ ਜਿਹੜਾ ਪਿੰਡ ਘੱਲ ਕਲਾਂ ਹੈ, ਇਹ ਪਹਿਲਾਂ ਬਾਘਾ ਪੁਰਾਣਾ ਦੇ ਵਿੱਚ ਸੀਗਾ, ਫਿਰ ਇਹ ਮੋਗੇ ਦੇ ਵਿੱਚ ਆ ਗਿਆ, ਕਿ ਸਾਡੇ ਪਿੰਡ ਦੀ ਇੱਕ ਬਹੁਤ ਵੱਡੀ ਮੰਗ ਹੈ ਸਾਡੇ ਕਿਸਾਨਾਂ ਦੀ ਕਿ ਅਗਰ ਤੁਸੀਂ ਕਿੰਦੂਆ ਰਜਵਾਹਾ ਜਿਹੜੀ ਸਾਡੀ ਨਹਿਰ ਜਾਂਦੀ ਹੈ, ਇਹਦਾ ਪਾਣੀ ਬਾਰਾਂ ਮਹੀਨੇ ਕਰਵਾ ਦਿਓ ਤੇ ਨਹਿਰ ਪੱਕੀ ਕਰਵਾ ਦਿਓ ਤੇ ਸਾਡੇ ਕਿਸਾਨ ਪਰਿਵਾਰਾਂ ਨੂੰ ਬਹੁਤ ਫਾਇਦਾ ਹੋਊਗਾ ਇਸ ਚੀਜ਼ ਦਾ। ਔਰ ਮੈਂ ਉਹਨਾਂ ਨੂੰ ਵਾਅਦਾ ਕਰਕੇ ਗਈ ਸੀ, ਮੇਰੇ ਨਾਲ ਸਾਰੇ ਜਾਣੇ ਖੜੇ ਆ ਇੱਥੇ, ਕਿ ਮੈਨੂੰ ਲੱਗਦਾ ਕੰਮੇ ਵੀਰ ਜੀ ਉਹਨਾਂ ਦਾ ਘਰ ਸੀਗਾ, ਇਹਨਾਂ ਦੇ ਘਰੇ ਮੈਂ ਆਈ ਸੀ ਔਰ ਮੈਂ ਉਹਨਾਂ ਨੂੰ ਵਾਅਦਾ ਕੀਤਾ ਸੀਗਾ ਕਿ ਇੱਕ ਸਾਲ ਦੇ ਵਿੱਚ ਵਿੱਚ ਮੈਂ ਤੁਹਾਡੀ ਨਹਿਰ ਪੱਕੀ ਕਰਵਾ ਕੇ ਬਾਰਾਂ ਮਹੀਨੇ ਪਾਣੀ ਕਰਵਾ ਦੂੰਗੀ। ਔਰ ਮਾਨਯੋਗ ਸੀਐਮ ਸਾਹਿਬ ਨੇ ਪੱਚੀ ਕਰੋੜ ਰੁਪਈਆ, ਜਿੱਦਾਂ ਹੀ ਮੈਂ ਉੱਥੇ ਜਾ ਕੇ ਮੰਗ ਪੱਤਰ ਉਹਨਾਂ ਨੂੰ ਦਿੱਤਾ, ਪੱਚੀ ਕਰੋੜ ਰੁਪਈਆ ਦਿੱਤਾ। ਅੱਜ ਉਹ ਨਹਿਰ ਪੱਕੀ ਹੋ ਕੇ ਬਾਰਾਂ ਮਹੀਨੇ ਜਿਹੜਾ ਅਸੀਂ ਉਹਦੇ ਵਿੱਚ ਪਾਣੀ ਕਰਵਾਇਆ ਤੇ ਸਾਡੇ ਪਚਵੰਜਾ ਸੌ ਏਕੜ ਜ਼ਮੀਨ ਜਿਹੜੇ ਸਾਡੇ ਜ਼ਿਮੀਂਦਾਰ ਭਰਾਵਾਂ ਦੀ ਆ, ਉਹਨੂੰ ਉਹ ਪਾਣੀ ਲੱਗੇਗਾ। ਔਰ ਪੰਜ ਕਰੋੜ ਰੁਪਏ ਦੇ ਕਰੀਬ ਨਹਿਰੀ ਪਾਣੀ ਦਾ ਕੰਮ ਅਸੀਂ ਇਸ ਪਿੰਡ ਘੱਲ ਕਲਾਂ ਦੇ ਵਿੱਚ ਕਰਵਾ ਚੁੱਕੇ ਆ, ਪੌਣੇ ਦੋ ਕਰੋੜ ਰੁਪਏ ਦਾ ਕੰਪਲੀਟ ਹੋ ਗਿਆ ਸੀ। ਬਾਕੀ ਜਿਹੜਾ ਤਿੰਨ ਕਰੋੜ ਰੁਪਏ ਦਾ ਕੰਮ ਸੀਗਾ ਉਹ ਸਟਾਰਟ ਕਰਵਾ ਕੇ ਗਏ ਸੀ, ਉਹਦਾ ਮੈਨੂੰ ਸਟੇਟਸ ਨਹੀਂ ਪਤਾ ਕਿ ਉਹ ਕੰਪਲੀਟ ਹੋ ਚੁੱਕਿਆ ਜਾਂ ਉਹਦਾ ਪਾਈਪਲਾਈਨ ਦਾ ਕੰਮ ਚੱਲ ਰਿਹਾ। ਸੋ ਪੰਜ ਕਰੋੜ ਰੁਪਇਆ ਮੈਂ ਪਾਈਪ ਨਹਿਰੀ ਪਾਣੀ ਪਹੁੰਚਾਉਣ ਲਈ ਪਿੰਡ ਦੇ ਇਸ ਜ਼ਮੀਨ ਨੂੰ ਪਾਸ ਕਰਵਾ ਕੇ ਦਿੱਤਾ। ਉਸ ਤੋਂ ਬਾਅਦ ਪੰਚਾਇਤ ਘਰ ਦੇ ਲਈ ਪੰਜ ਲੱਖ ਰੁਪਏ ਦੀ ਮੰਗ ਕੀਤੀ ਸੀ ਸਰਪੰਚ ਸਾਹਿਬਾਨਾਂ ਨੇ, ਉਹ ਪੂਰੀ ਕਰਕੇ ਇਹਨੂੰ ਕੰਪਲੀਟ ਕਰਵਾਇਆ। ਇੱਕ ਪੱਚੀ ਲੱਖ ਰੁਪਏ ਦਾ ਅਸੀਂ ਹੈਲਥ ਵੈਲਨੈਸ ਸੈਂਟਰ, ਕਿਉਂਕਿ ਬਹੁਤ ਵੱਡਾ ਪਿੰਡ ਹੈ, ਪਿੰਡ ਦੀ ਆਬਾਦੀ ਬਹੁਤ ਜ਼ਿਆਦਾ ਹੈ, ਹੈਲਥ ਵੈਲਨੈਸ ਸੈਂਟਰ ਜਿਹੜਾ ਮੈਂ ਤੁਹਾਡੇ ਪਿੰਡ ਨੂੰ ਪਾਸ ਕਰਕੇ ਦਿੱਤਾ, ਉਹਦਾ ਉਦਘਾਟਨ ਵੀ ਅਸੀਂ ਕਰਾਂਗੇ। ਇੱਥੇ ਤੁਹਾਡੇ ਡਾਕਟਰ ਮੌਜੂਦ ਰਿਹਾ ਕਰਨਗੇ, ਸਟਾਫ ਮੌਜੂਦ ਰਿਹਾ ਕਰੇਗਾ।
ਇਹ ਜਿਹੜਾ ਹੈਗਾ ਸੈਂਟਰ, ਇਹ ਵੀ ਸਾਲ ਦੇ ਵਿੱਚ ਵਿੱਚ ਬਣ ਕੇ ਕੰਪਲੀਟ ਹੋ ਜਾਏਗਾ ਤੁਹਾਡਾ। ਹੋਰ ਬਹੁਤ ਸਾਰੇ ਸੜਕ ਦਾ ਜਿਹੜਾ ਹੁਣੀ ਮੰਗ ਰੱਖੀ ਸੀਗੀ ਅਹ ਸੁਖਮੰਦਰ ਵੀਰ ਜੀ ਨੇ, ਸੜਕ ਦਾ ਕੰਮ ਤੁਹਾਡੇ ਪਾਇਆ ਹੋਇਆ ਰਿਪੇਅਰ ਦੇ ਵਿੱਚ। ਇਹ ਵੀ ਸਾਰੇ ਮੇਰੇ ਤਕਰੀਬਨ ਨੱਬੇ ਪਰਸੈਂਟ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਹੈਗੀਆਂ ਨੇ, ਉਹ ਅਸੀਂ ਇੱਕ ਦੋ ਦਿਨ ਦੇ ਵਿੱਚ ਬਾਰਿਸ਼ ਕਰਕੇ ਡਿਲੇ ਕਰਤਾ ਸੀਗਾ ਤਾਂ ਕਿ ਦੁਬਾਰਾ ਸੜਕਾਂ ਟੁੱਟ ਨਾ ਜਾਣ ਕਿਤੇ। ਚੰਗੀ ਧੁੱਪ ਚਾਹੀਦੀ ਹੁੰਦੀ ਹੈ ਜਿਹੜੀ ਪੀਸੀ ਵਾਲੀ ਸੜਕ ਬਣਦੀ ਹੈ। ਇੱਕ ਜਾਂ ਦੋ ਦਿਨ ਦੇ ਵਿੱਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਇੱਕ ਇੱਕ ਕਰਕੇ ਸਟਾਰਟ ਕਰ ਦਾਂਗੇ ਕੰਮ। ਤਕਰੀਬਨ ਨੱਬੇ ਪਰਸੈਂਟ ਜਿਹੜੀਆਂ ਆਪਣੇ ਪਿੰਡਾਂ ਦੀਆਂ ਸੜਕਾਂ ਇਹਦੇ ਵਿੱਚ ਕੰਪਲੀਟ ਹੋ ਜਾਣਗੀਆਂ। ਔਰ ਹੋਰ ਵੀ ਜਿਹੜੀਆਂ ਪਿੰਡ ਵੱਲੋਂ ਮੰਗਾਂ ਰੱਖੀਆਂ ਗਈਆਂ ਸੀ, ਬਿਜਲੀ ਘਰ ਦੀ ਅੱਜ ਇਹਨਾਂ ਨੇ ਗੱਲ ਕੀਤੀ। ਬਿਜਲੀ ਘਰ ਦਾ ਕੰਮ ਸਿਰਫ ਤੁਹਾਡੇ ਪਿੰਡ ਦੇ ਆਪਸੀ ਉਹਦੇ ਕਰਕੇ ਰੁਕਿਆ ਹੋਇਆ, ਅਦਰਵਾਈਜ਼ ਮੈਂ ਤਾਂ ਬਹੁਤ ਦੇਰ ਦੀ ਦੋਨਾਂ ਸਰਪੰਚ ਸਾਹਿਬਾਨਾਂ ਨੂੰ ਬੁਲਾ ਬੁਲਾ ਕੇ ਉਹਨਾਂ ਨੂੰ ਕਹਿੰਦੀ ਹਾਂ ਕਿ ਇਹਨੂੰ ਜਲਦੀ ਕੰਪਲੀਟ ਕਰਵਾ ਲਓ। ਮੈਂ ਸਾਡੇ ਮਾਨਯੋਗ ਸੀਐਮ ਸਾਹਿਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਔਰ ਸਾਡੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਅ, ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਪਿੰਡ ਘੱਲ ਕਲਾਂ ਵਿਖੇ ਅ, ਪੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਹੈਲਥ ਵੈਲਨੈਸ ਸੈਂਟਰ ਜਿਹੜਾ ਅਸੀਂ ਬਣਾਉਣ ਬਣਾਉਣ ਜਾ ਰਹੇ ਹਾਂ। ਦੋਨਾਂ ਪਿੰਡਾਂ ਦੀ ਬੜੇ ਲੰਬੇ ਟਾਈਮ ਤੋਂ ਮੰਗ ਸੀਗੀ। ਸਾਡੇ ਦੋਨਾਂ ਪੱਤੀਆਂ ਦੇ ਸਰਪੰਚ ਸਾਹਿਬ, ਇਹਨਾਂ ਦੀ ਇਹ ਸਾਂ- ਸਾਂਝੀ ਜਿਹੜੀ ਅ, ਪੈਂਦੀ ਹੈ ਜੀ ਜਗ੍ਹਾ, ਔਰ ਪਿੰਡ ਨਿਵਾਸੀਆਂ ਵੱਲੋਂ, ਮੇਰੇ ਵੀਰਾਂ ਵੱਲੋਂ, ਸਭ ਵੱਲੋਂ ਮੰਗ ਕੀਤੀ ਜਾ ਰਹੀ ਸੀਗੀ ਕਿ ਇਹ ਜਿਹੜੀ ਬਿਲਡਿੰਗ ਸੀਗੀ ਸਰਕਾਰੀ ਹਸਪੀਟਲ ਦੀ, ਇਹ ਉੱਨੀ ਸੌ ਪਚਾਸੀ ਦੀ ਬਣੀ ਹੋਈ ਸੀ ਔਰ ਇੱਥੇ ਅ, ਹੋਰ ਇਨਫਰਾਸਟ੍ਰਕਚਰ ਦੀ, ਜਿਹੜੇ ਵਧੀਆ ਇਨਫਰਾਸਟ੍ਰਕਚਰ ਦੀ ਜ਼ਰੂਰਤ ਸੀਗੀ। ਔਰ ਇਹਨਾਂ ਦੀ ਮੰਗ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਅ, ਮੰਗ ਨੂੰ ਮਨਜ਼ੂਰ ਕੀਤਾ, ਸਾਡੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੇ, ਔਰ ਪੈਂਤੀ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਇਹਨਾਂ ਨੂੰ ਇਹ ਹੈਲਥ ਵੈਲਨੈਸ ਸੈਂਟਰ ਬਣਾਉਣ ਦੇ ਲਈ ਦਿੱਤੀ ਗਈ ਹੈ। ਅ, ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਅ, ਪੰਜ ਕਰੋੜ ਰੁਪਇਆ ਇੱਥੇ ਨਹਿਰੀ ਪਾਈਪਲਾਈਨ ਦਾ ਕੰਮ ਜਿਹੜਾ ਸਟਾਰਟ ਕਰਵਾਇਆ ਗਿਆ ਔਰ ਅ, ਪੱਚੀ ਲੱਖ ਰੁਪਏ ਦੀ ਲਾਗਤ ਦੇ ਨਾਲ ਕਮਿਊਨਿਟੀ ਹੈਲਥ ਵੈਲਨੈਸ ਸੈਂਟਰ ਬਣਾਇਆ ਗਿਆ ਸੀਗਾ ਔਰ ਉਸ ਦੇ ਲਈ ਪੰਜ ਲੱਖ ਰੁਪਏ ਦੀ ਗ੍ਰਾਂਟ ਹੋਰ ਦਿੱਤੀ ਗਈ ਹੈ ਉਸ ਨੂੰ ਕੰਪਲੀਟ ਕਰਨ ਲਈ, ਮੁਕੰਮਲ ਕਰਨ ਦੇ ਲਈ। ਔਰ ਕੋਆਪਰੇਟਿਵ ਸੁਸਾਇਟੀ ਜਿਹੜੀ ਇਸ ਪਿੰਡ ਦੇ ਵਿੱਚ I think ਉੱਨੀ ਸੌ ਪੰਤਾਲੀ ਦੇ ਵਿੱਚ, if I am not mistaken, ਉਦੋਂ ਦੀ ਬਣੀ ਹੋਈ ਸੀਗੀ ਔਰ ਉਸ ਦੀ ਵੀ ਹਾਲਤ ਖਸਤਾ ਹੋ ਚੁੱਕੀ ਸੀ। ਉਸ ਨੂੰ ਡਿਮੋਲਿਸ਼ ਕਰਵਾ ਕੇ ਅ, ਉਹ ਅ, ਸਾਰੀ ਜਿਹੜੀ ਹੈਗੀ ਹੈ ਬਿਲਡਿੰਗ, ਉਹ ਵੀ ਦੁਬਾਰਾ ਨਵੀਂ ਤਿਆਰ ਕੀਤੀ ਗਈ ਹੈ। ਔਰ ਪਿੰਡ ਵੱਲੋਂ ਹੋਰ ਅੱਜ ਤੀਹ ਤੀਹ ਲੱਖ ਰੁਪਏ ਦੀਆਂ ਗ੍ਰਾਂਟਾਂ ਦੋਨਾਂ ਪੱਤੀਆਂ ਨੂੰ ਦਿੱਤੀਆਂ ਗਈਆਂ ਨੇ ਇੰਟਰਲੌਕ ਟਾਈਲ ਦੀਆਂ ਗਲੀਆਂ ਬਣਾਉਣ ਦੇ ਲਈ। ਔਰ ਇੱਥੋਂ ਦਾ ਜਿਹੜਾ ਬਿਜਲੀ ਦਾ ਗ੍ਰਿਡ ਸੀ, ਉਹ ਵੀ ਪਾਸ ਕਰਵਾ ਦਿੱਤਾ ਗਿਆ ਹੈ। ਔਰ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਦੇ ਜਿੰਨੇ ਵੀ ਕੰਮ ਹੋਣਗੇ, ਉਹ ਕਰਵਾਏ ਜਾਣਗੇ ਪਹਿਲ ਦੇ ਆਧਾਰ ਤੇ। ਸੋ ਮੈਂ ਇੱਕ ਵਾਰ ਫਿਰ ਤੋਂ ਸਾਡੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਸਾਡੇ ਮਾਨਯੋਗ ਸੀਐਮ ਸਾਹਿਬ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਔਰ ਸਾਰੇ ਪੰਜਾਬ ਵਾਸੀਆਂ ਨੂੰ ਵਧਾਈਆਂ ਦਿੰਦੀ ਹਾਂ, ਕਿਉਂਕਿ ਅੱਜ ਤੋਂ ਜਿਹੜਾ ਦਸ ਲੱਖ ਰੁਪਏ ਬੀਮਾ ਯੋਜਨਾ ਜਿਹੜੇ ਪੰਜਾਬ ਸਰਕਾਰ ਨੇ ਮੁੱਖ ਅ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਟਾਰਟ ਕਰਨ ਜਾ ਰਹੇ, ਉਸ ਦੀ ਰਜਿਸਟ੍ਰੇਸ਼ਨ ਅਸੀਂ ਸਟਾਰਟ ਕਰ ਰਹੇ ਹਾਂ। ਔਰ ਹਰ ਪਿੰਡ ਦੇ ਵਿੱਚ ਅਸੀਂ ਜਿਹੜਾ ਹੈਗਾ ਅ, ਸ਼ਹਿਰ ਦੇ ਵਿੱਚ ਅਸੀਂ ਕੈਂਪ ਲਗਾ ਕੇ ਰਜਿਸਟ੍ਰੇਸ਼ਨ ਫਾਰਮ ਸਾਰਿਆਂ ਦੇ ਭਰਾਂਗੇ। ਔਰ ਮੈਂ ਉਸ ਦੇ ਲਈ ਵੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।